ਪਿਛਲੇ ਕਈ ਦਿਨਾਂ ਤੋਂ ਸਫਾਈ ਅਭਿਆਨ ਚੱਲ ਰਿਹਾ ਸੀ ਤਾਂ ਵਿਧਾਇਕ ਝਾੜੂ ਫੇਰਦੇ ਉੱਥੇ ਨਜ਼ਰ ਆਏ। ਆਖਰਕਾਰ ਮਾਮਲਾ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਕਿ ਕਈ ਦਿਨਾਂ ਤੋਂ ਸਫਾਈ ਅਭਿਆਨ ਚੱਲ ਰਿਹਾ ਸੀ ਤਾਂ ਵਿਧਾਇਕ ਆਪ ਖੁਦ ਝਾੜੂ ਮਾਰਦੇ ਨਜ਼ਰ ਆਏ। ਇਹ ਕੋਈ ਪਬਲਿਕ ਸਟੰਟ ਨਹੀਂ ਹੈ। ਤਾਂ ਇਸ ਮੌਕੇ ਤੇ ਗੱਲਬਾਤ ਕੀਤੀ ਗਈ ਤਾਂ ਵਿਧਾਇਕ ਵੱਲੋਂ ਕਿਹਾ ਗਿਆ ਕਿ ਲੁਧਿਆਣਾ ਦੇ ਵਿੱਚ ਕਈ ਦਿਨਾਂ ਤੋਂ ਸਫਾਈ ਮੁਹਿੰਮ ਦਾ ਕੰਮ ਚੱਲ ਰਿਹਾ ਹੈ। ਸਫਾਈ ਮੁਹਿੰਮ ਦਾ ਹਿੱਸਾ ਬਣ ਕੇ ਸੜਕਾਂ ਤੇ ਸਫਾਈ ਕੀਤੀ ਜਾ ਰਹੀ ਹੈ। ਇਸੇ ਦੌਰਾਨ ਉਹਨਾਂ ਨੇ ਕਿਹਾ ਕਿ ਜਿੱਥੇ ਉਹ ਲਗਾਤਾਰ ਸਫਾਈ ਮੁਹਿੰਮ ਦਾ ਹਿੱਸਾ ਬਣ ਕੇ ਸਫਾਈ ਕਰਵਾ ਵੀ ਰਹੇ ਨੇ ਤੇ ਇਸ ਦੇ ਨਾਲ ਲੋਕਾਂ ਨੂੰ ਕਈ ਬਿਮਾਰੀਆਂ ਤੋਂ ਬਚਾਇਆ ਜਾ ਸਕਦਾ ਹੈ, ਕਿਉਂਕਿ ਇਹ ਗੰਦਗੀ ਬਿਮਾਰੀਆਂ ਨੂੰ ਸੱਦੇ ਦਿੰਦੀ ਹੈ ਤੇ ਇਸ ਤੋਂ ਇਹ ਸਹੀ ਹੈ ਕਿ ਇਸ ਦੀ ਸਫਾਈ ਜਿਹੜੀ ਹੈ ਉਹ ਕੀਤੀ ਜਾਵੇ ਅਤੇ ਸਾਫ਼ ਸੁਥਰੇ ਵਾਤਾਵਰਣ ਦੇ ਵਿੱਚ ਰਿਹਾ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿੱਥੇ ਉਹ ਹਰ ਖੇਤਰ ਦੇ ਵਿੱਚ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣ ਦੀ ਅਪੀਲ ਕਰਦੇ ਨੇ, ਉੱਥੇ ਹੀ ਉਹਨਾਂ ਵੱਲੋਂ ਲੁਧਿਆਣਾ ਨੂੰ ਕਲੀਨ ਐਂਡ ਗ੍ਰੀਨ ਬਣਾਉਣ ਦੇ ਯਤਨ ਕੀਤੇ ਜਾ ਰਹੇ ਨੇ। ਤਾਂ ਇਸ ਮੌਕੇ ਤੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਲਗਾਤਾਰ ਸਫਾਈ ਮੁਹਿੰਮ ਚਲਾਈ ਜਾ ਰਹੀ ਹੈ, ਤੁਹਾਡੇ ਵੱਲੋਂ ਖੁਦ ਜਿਹੜਾ ਆ ਸਫਾਈ ਮੁਹਿੰਮ ਦੀ ਜਿਹੜੀ ਆ।
ਦੇਖੋ, ਮੇਰੀ ਗੱਲ ਸੁਣੋ, ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ ਸਾਡੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦਾ ਸੋਚ ਹੈ ਕਿ ਇਸ ਪੰਜਾਬ ਨੂੰ ਆਪਾਂ ਸਾਫ਼ ਸੁਥਰਾ ਕਰਨਾ, ਪੰਜਾਬ ਨੂੰ ਅਸੀਂ ਜੋ ਵਾਤਾਵਰਨ ਦੇਣਾ ਸ਼ੁੱਧ ਦੇਣਾ, ਕਿਉਂਕਿ ਸਫਾਈ ਹੋਏਗੀ ਤੇ ਉਹਦੇ ਨਾਲ ਸਾਡੇ ਵਾਤਾਵਰਨ ਜਿਹੜਾ ਸਾਨੂੰ ਸ਼ੁੱਧ ਮਿਲੇਗਾ। ਜੇ ਵਾਤਾਵਰਨ ਸ਼ੁੱਧ ਹੈ ਤਾਂ ਸਾਡੀ ਸਿਹਤ ਵੀ ਠੀਕ ਰਹੇਗੀ। ਔਰ ਅੱਜ ਮੁਹਿੰਮ ਜਿਹੜੀ ਸਾਡੇ 7-8 ਦਿਨ ਤੋਂ ਲਗਾਤਾਰ ਚੱਲ ਰਹੀ ਹੈ ਔਰ ਸਾਨੂੰ ਰਿਸਪੌਂਸ ਵਧੀਆ ਮਿਲ ਰਿਹਾ, ਸਾਡੇ ਲੋਕ ਸਾਥ ਦੇ ਰਹੇ। ਜਿਹੜੇ ਲੋਕ ਰਾਤ ਨੂੰ ਕੂੜਾ ਸੜਕਾਂ ਦੇ ਲਿਫਾਫੇ ਭਰ ਕੇ ਸੁੱਟਦੇ ਸੀ, ਉਹ ਘੱਟ ਤੋਂ ਘੱਟ ਉਹ ਬੰਦ ਹੋਏ ਨੇ। ਮੈਂ ਤੁਹਾਡੇ ਮਾਧਿਅਮ ਤੋਂ ਅਪੀਲ ਵੀ ਕਰੂੰਗਾ ਕਿ ਜੇ ਆਪਾਂ ਸਬਜ਼ੀ ਫਰੂਟ ਲੈ ਕੇ ਜਾਂਦੇ ਹਾਂ ਘਰ 'ਚ, ਉਹ ਸਬਜ਼ੀ ਫਰੂਟ ਹੁੰਦਾ, ਜਦੋਂ ਆਪਾਂ ਉਹਨੂੰ ਛਿਲਦੇ ਨੇ ਉਹ ਕੂੜਾ ਬਣ ਜਾਂਦਾ। ਇਸ ਕਰਕੇ ਵੀ ਬੇਨਤੀ ਕਰੂੰਗਾ ਕਿ ਉਹ ਕੂੜਾ ਨਹੀਂ ਹੁੰਦਾ, ਤੁਹਾਡੇ ਆਪਣੀ ਸਬਜ਼ੀ ਫਰੂਟ ਦੇ ਛਿਲਕੇ ਹੁੰਦੇ ਆ, ਉਹ ਲਿਫਾਫੇ ਪਾ ਕੇ ਰੱਖੋ। ਲਿਫਾਫੇ ਪਾਉਣ ਦੇ ਨਾਲ ਸਾਨੂੰ ਇਹ ਹੋਇਆ ਘੱਟ ਤੋਂ ਘੱਟ ਅਸੀਂ ਉਹਨੂੰ ਕਲੈਕਸ਼ਨ ਕਰਕੇ ਉਹ ਜਿਹੜਾ ਸਾਡਾ ਕਲੈਕਸ਼ਨ ਪੁਆਇੰਟ ਆ ਜਿੱਥੇ ਅਸੀਂ ਕੂੜਾ ਸੁੱਟਦੇ ਹਾਂ, ਉੱਥੇ ਤੱਕ ਸਾਡਾ ਸਫਾਈ ਸੇਵਕ ਪਹੁੰਚਾ ਦੂਗਾ।
ਸਰ, ਲੱਗਦਾ ਕਿ ਲੋਕਾਂ ਨੂੰ ਜਿਹੜਾ ਸਾਥ ਦੇਣਾ ਚਾਹੀਦਾ, ਖੁਦ ਬਾਹਰ ਨਿਕਲਣਾ?
ਬਿਲਕੁਲ, ਦੇਖੋ, ਆਪਣੀ ਹੈਲਥ ਵਾਸਤੇ ਸਾਨੂੰ ਆਪ ਖੁਦ ਧਿਆਨ ਦੇਣਾ ਪੈਣਾ। ਸਰਕਾਰਾਂ ਕੰਮ ਕਰਦੀਆਂ, ਸਰਕਾਰ ਦਾ ਸਾਥ ਦਿਓ। ਪਹਿਲੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਜਿਹਦਾ ਚੋਣ ਨਿਸ਼ਾਨ ਹੀ ਝਾੜੂ ਹੈ। ਅਸੀਂ ਝਾੜੂ ਨਾਲ ਸਫਾਈ, ਜਿਸ ਤਰ੍ਹਾਂ ਸਾਨੂੰ ਝਾੜੂ ਦੇ ਕੇ ਵਿਧਾਨ ਸਭਾ ਭੇਜਿਆ ਸੀ, ਉੱਥੇ ਸਫਾਈ ਕੀਤੀ ਹੈ, ਇਸ ਤਰ੍ਹਾਂ ਅਸੀਂ ਗਲੀ ਮੁਹੱਲਿਆਂ ਦੀ ਸਫਾਈ ਕਰਨੀ ਹੈ। ਸਾਨੂੰ ਇਹ ਹੈ ਕਿ ਘੱਟ ਤੋਂ ਘੱਟ ਲੋਕਾਂ ਦਾ ਸਾਥ ਜ਼ਰੂਰ ਚਾਹੀਦਾ, ਲੋਕਾਂ ਦੇ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਜੇ ਅੱਜ ਮੇਰੇ ਹਲਕੇ ਡਿਵੈਲਪਮੈਂਟ ਹੋ ਰਹੀ ਹੈ, ਲੋਕ ਸਾਥ ਦੇ ਰਹੇ ਨੇ। ਜੇ ਅੱਜ ਮੈਂ ਸਫਾਈ ਦੀ ਮੁਹਿੰਮ ਚਲਾਈ ਹੈ ਤੇ ਲੋਕ ਸਾਥ ਦੇ ਰਹੇ ਹੈ।
ਤਾਂ ਲੱਗਦਾ ਕਿ ਸਮਾਰਟ ਸਿਟੀ ਜਿੱਦਾਂ ਕੁਝ ਇਹ ਹਲਕਿਆਂ ਨੂੰ ਕਿਹਾ ਜਾਂਦਾ ਸੀ, ਹੁਣ ਪੂਰਾ ਜਿਹੜਾ ਲੁਧਿਆਣਾ ਪੂਰਾ?
ਨਹੀਂ, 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 ਅੱਗੇ ਹੁੰਦਾ ਸੀ ਕਿ ਪਿਕ ਐਂਡ ਚੂਜ਼ ਕਰਦੇ ਸੀਗੇ ਸਾਰੇ, ਪਿਕ ਐਂਡ ਚੂਜ਼ ਕਰਕੇ ਜਿਵੇਂ ਆਪਣਾ ਹਲਕਾ ਵੈਸਟ ਨੂੰ ਸਾਫ਼ ਕਰ ਲਿਆ, ਫਲਾਣੇ ਨੂੰ ਸਾਫ਼ ਕਰ ਲਿਆ। ਹੁਣ ਥੋਰਲੀ ਵਾਰਡ ਵਾਈਜ਼, ਗਲੀ ਵਾਈਜ਼ ਸਫਾਈ ਹੋਏਗੀ।
ਲੱਗਦਾ ਵੀ ਹੁਣ ਲੋਕ ਜਿਹੜੇ ਨੇ ਜਾਗਰੂਕ ਹੋ ਰਹੇ ਨੇ?
ਬਿਲਕੁਲ ਜੀ, ਅੱਜ ਤੁਸੀਂ ਨਿਗਾਹ ਮਾਰੋ, ਸਾਰੇ ਲੋਕ ਤੁਹਾਡੇ ਸਾਹਮਣੇ ਸੜਕਾਂ ਤੇ ਨੇ, ਸਾਰੇ ਨਿਕਲ ਕੇ ਬਾਹਰ ਆ ਰਹੇ ਨੇ, ਸਾਰੀ ਸਫਾਈ ਹੋਏਗੀ ਤਦੇ ਗੱਲ ਬਣੇਗੀ ਜੀ। ਲੋਕਾਂ ਦਾ ਸਾਥ ਹੋਣਾ ਜ਼ਰੂਰੀ ਹੈ।